ਪਰਮਾਤਮਾ ਕਿਰਪਾ ਕਰੇ ਕਿ ਸ਼ਾਇਦ ਇੰਡੀਆ ਗਠਬੰਧਨ ਆਉਣ ਵਾਲੇ ਦਿਨਾਂ 'ਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇ। ਔਰ ਨਾਲ ਹੀ ਨਾਲ ਮੈਂ ਪੰਜਾਬ ਦੇ ਲੋਕਾਂ ਦਾ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਬਤੌਰ ਪ੍ਰਧਾਨ ਮੇਰੀ ਬਹੁਤ ਜ਼ਿੰਮੇਵਾਰੀ ਬਣਦੀ ਸੀ, ਬਹੁਤ ਵੱਡੀ ਜਿੱਤ ਪ੍ਰਾਪਤ ਸੱਤ ਸੀਟਾਂ। ਮੈਨੂੰ ਅਕਸਰ ਮੀਡੀਆ ਵਾਲੇ ਪੁੱਛਦੇ ਸੀ ਕਿ ਭਾਈ, ਕਿੰਨੀਆਂ ਸੀਟਾਂ ਤੁਸੀਂ ਲੈ ਕੇ ਜਾਓਗੇ? ਤੇ ਮੈਂ ਉਹਨਾਂ ਨੂੰ ਕਹਿੰਦਾ ਸੀ, ਨੰਬਰ ਨਹੀਂ ਹੈ। ਮੈਂ ਨਾ ਜ਼ੀਰੋ ਤੇਰਾਂ ਕਹਾਂ, ਨਾ ਤੇਰਾਂ ਜ਼ੀਰੋ ਕਹਾਂ। ਮੈਂ ਕਹਿ ਰਿਹਾ ਸੀ ਹਮੇਸ਼ਾ ਪਹਿਲੇ ਦਿਨ ਤੋਂ ਅੱਜ ਤੱਕ, ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਲੈ ਕੇ ਜਾਏਗੀ। ਅੱਜ ਉਹ ਸਿੱਧ ਹੋ ਗਿਆ ਔਰ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਦੇ ਵਾਸਤੇ ਅੱਜ ਇਹ ਝੰਡਾ ਗੱਡਿਆ ਗਿਆ। ਬਾਬਾ ਕਿਰਪਾ ਕਰੇਗਾ, ਦੋ ਹਜ਼ਾਰ ਸਤਾਈ ਚ ਅਸੀਂ ਇਹ ਰਾਜੇ ਵੜਿੰਗ ਇਕੱਲੇ ਨੇ ਨਹੀਂ ਕੀਤਾ, it's a team work. ਇਹ ਸਾਰੀ ਸਾਡੀ ਟੀਮ, ਤਮਾਮ ਸਾਡੇ ਸੀਨੀਅਰ ਲੀਡਰ ਸਹਿਬਾਨ, ਅਸੀਂ ਸਾਰਿਆਂ ਨੇ ਰਲ ਮਿਲ ਕੇ, ਮੇਰੇ ਸੱਜੇ ਖੱਬੇ ਬੈਠੇ ਜਿਹੜੇ ਲੋਕ ਹੈ, ਇਹ ਰਾਜਾ ਵੜਿੰਗ ਨਹੀਂ ਇਕੱਲਾ ਜਿੱਤਿਆ, ਇਹਨਾਂ ਸਾਰਿਆਂ ਦੀ। ਬਹੁਤ ਸਾਰੇ ਲੋਕ ਆਏ ਨਹੀਂ ਕਿਉਂਕਿ ਅਹ, ਕਈਆਂ ਨੂੰ ਇਹ ਸੀਗਾ ਵੀ ਪ- ਪ੍ਰੋਗਰਾਮ ਅਸੀਂ ਮੰਦਰ ਮੱਥਾ ਟੇਕਣਾ ਸੀ, ਅਹ, ਗੁਰਦੁਆਰਾ ਸਾਹਿਬ ਟੇਕਣਾ ਸੀ। ਉਹਨਾਂ ਸਾਰਿਆਂ ਦਾ ਵੀ, ਸਾਥੀਆਂ ਦਾ, ਹਰ ਵਿਅਕਤੀ ਦਾ ਅੱਜ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਛੋਟਾ ਤੋਂ ਛੋਟਾ ਵਰਕਰ, ਵੱਡੇ ਤੋਂ ਵੱਡਾ ਵਰਕਰ, ਤਮਾਮ ਕੰਟੈਸਟਡ ਕੈਂਡੀਡੇਟ, ਸਾਡੇ ਐਮਐਲਏ ਸਾਹਿਬਾਨ, ਬਹੁਤ ਵੱਡਾ ਇਹਨਾਂ ਨੇ ਮੇਰੀ ਜਿੱਤ ਦੇ ਵਿੱਚ ਯੋਗਦਾਨ ਪਾਇਆ ਹੈ। ਸੋ ਅੰਤ ਵਿੱਚ ਮੇਰੇ ਦੋਸਤਾਂ ਨੂੰ ਅਹ ਮੇਰੇ ਦੋਸਤਾਂ ਨੂੰ ਜਿਹੜੇ ਚੁਣਾਵ ਹਾਰ ਗਏ ਹੈ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਪਰ ਮੈਂ ਉਹਨਾਂ ਨੂੰ ਇੱਕ ਰਾਏ ਦੇਣੀ ਚਾਹੁੰਦਾ ਤੁਹਾਡੇ ਰਾਹੀਂ, ਜਿਸ ਪ੍ਰਕਾਰ ਦੀ ਕੋਝੀਆਂ ਅਹ, ਮਿਆਰ ਤੋਂ ਗਿਰ ਕੇ ਜਿਸ ਪ੍ਰਕਾਰ ਦੀ ਸਿਆਸਤ ਉਹਨਾਂ ਲੋਕਾਂ ਨੇ ਕੀਤੀ, ਉਹ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਇਹੋ ਜਿਹੀ ਸਿਆਸਤ ਨਾ ਕਰੇ। ਕਿਸੇ ਵਿਅਕਤੀ ਨੂੰ ਘਰੇ ਲੈ ਜਾਣਾ, ਕਿਸੇ ਦੀ ਮਿਹਨਤ ਕਰਕੇ ਉਹਨੂੰ ਚਾਹ ਪਿਆਉਣ ਵਾਸਤੇ ਲੈ ਕੇ ਜਾਣਾ ਔਰ ਫਿਰ ਇਹ ਕਹਿਣਾ ਮੇਰਾ ਸਮਰਥਨ ਕਰਤਾ, ਕਿਸੇ ਨੇ ਕੋਈ ਚਿੱਠੀ ਜਾਲੀ ਬਣਾ ਲੈਣੀ, ਫਿਰ ਲਾਈਵ ਹੋ ਜਾਣਾ ਕਿ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ, ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ, ਕੇਸੀ ਵੇਣੂਗੋਪਾਲ ਦੀ ਦਸਤਖਤਾਂ ਦੇ ਥੱਲੇ ਬਿੱਟੂ ਜੀ ਨੇ ਕੰਮ ਕੀਤਾ। ਫਿਰ ਬਿੱਟੂ ਜੀ ਨੇ ਜਲਦੀ ਜਲਦੀ ਲਾਈਵ ਹੋ ਗਏ ਕਿ ਮੈਨੂੰ ਇਹਨਾਂ ਨੇ ਸਮਰਥਨ ਦਿੱਤਾ, ਹੁਣ ਤਾਂ ਮੈਨੂੰ ਵੋਟਾਂ ਪਾ ਦਿਓ। ਸੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ, ਇਹ ਸ਼ੋਭਾ ਨਹੀਂ ਦਿੰਦੀਆਂ। ਮੈਨੂੰ ਬਿੱਟੂ ਜੀ ਤੇ ਅਫਸੋਸ ਹੈ। ਚੰਗਾ ਹੁੰਦਾ ਅੱਜ ਬਿੱਟੂ ਕਾਂਗਰਸ ਪਾਰਟੀ ਦਾ ਮੈਂਬਰ ਆਫ ਪਾਰਲੀਮੈਂਟ ਹੁੰਦਾ, ਕਾਂਗਰਸ ਪਾਰਟੀ ਤੋਂ ਚੁਣਾਵ ਲੜਦਾ ਤੇ ਅੱਜ ਉਹ ਫੇਰ ਚੌਥੀ ਵਾਰੀ ਦੇਸ਼ ਦੀ ਲੋਕ ਸਭਾ 'ਚ ਜਾਂਦਾ। ਲੇਕਿਨ ਜਦੋਂ ਤੁਸੀਂ ਮਾੜੀ ਸੋਚ ਰੱਖੋਗੇ ਤਾਂ ਫਿਰ ਪਰਮਾਤਮਾ ਤੁਹਾਡੇ ਤੇ ਕਿਰਪਾ ਨਹੀਂ ਕਰੇਗਾ। ਸੋ ਅਗਰ ਬਿੱਟੂ ਹੁੰਦਾ ਤਾਂ ਸ਼ਾਇਦ ਰਾਜਾ ਵੜਿੰਗ ਇੱਥੇ ਆਉਂਦਾ ਹੀ ਨਾ, ਪਰ ਕਰੇ ਕਰਾਵੇ ਆਪੇ ਆਪ, ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਉਹਨਾਂ ਦੋਵਾਂ ਨੂੰ, ਸਾਰੇ ਸਾਥੀਆਂ ਨੂੰ, ਸਾਡੇ ਪੰਜਾਬ ਦੇ ਹਰ ਵਸਿੰਦੇ ਨੂੰ ਜਿਹੜਾ ਕਾਂਗਰਸ ਪਾਰਟੀ ਨੂੰ ਬੇਸ਼ੱਕ ਉਹਨੇ ਵੋਟ ਪਾਈ ਹੈ, ਬੇਸ਼ੱਕ ਉਹਨੇ ਨਹੀਂ ਪਾਈ, ਅੱਜ ਨਹੀਂ ਪਾਈ ਤਾਂ ਕੱਲ੍ਹ ਪਾ ਦੇਗਾ। ਅਸੀਂ ਤਾਂ ਮੰਗਤੇ ਹੁੰਨੇ, ਅਸੀਂ ਤਾਂ ਮੰਗਣਾ ਹੈ, ਅੱਜ ਵੀ ਮੰਗਣਾ, ਕੱਲ੍ਹ ਵੀ ਮੰਗਣਾ ਹੈ। ਸੋ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਤਮਾਮ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ। ਔਰ ਆਸ ਕਰਦਾ ਹਾਂ ਆ ਮੇਰੀ ਜਿਹੜੀ ਟੀਮ ਹੈ, ਸਾਡੇ ਸਾਥੀ ਹੈ ਸਾਰੇ, ਅਸੀਂ ਸਾਰੇ ਰਲ ਮਿਲ ਕੇ, ਮੇਰੀ ਧਰਮ ਪਤਨੀ, ਦੋਵੇਂ ਜਾਣੇ ਅਸੀਂ ਇਹਨਾਂ ਦੀ ਗਾਈਡੈਂਸ ਦੇ ਨਾਲ, ਸਾਰੇ ਲੀਡਰ ਸਾਹਿਬਾਨਾਂ ਦੀ ਗਾਈਡੈਂਸ ਨਾਲ ਅਸੀਂ ਆਉਣ ਵਾਲੇ ਲੁਧਿਆਣੇ ਦੀ ਸੇਵਾ ਕਰਾਂਗੇ, ਇਹ ਮੈਂ ਉਮੀਦ ਕਰਦਾ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
Subscribe to One India channel and never miss an update.